ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਭਾਗ ਕਿੱਦਾਂ ਦਾ? ਅਗਲੀ ਗੱਲ ਮੈਂ ਪੜ੍ਹ ਕੇ ਹੈਰਾਨ ਹੋਇਆ। ਸ਼ੇਰੇ ਪੰਜਾਬ ਦੇ ਰਾਜ ਭਾਗ ਅੰਦਰ ਨਾ ਇੱਕ ਵਾਰੀ ਸਿੱਖ ਤੇ ਹਿੰਦੂ ਇਕੱਠੇ ਹੋ ਕੇ ਆ ਗਏ। ਉਹ ਆ ਕੇ ਕਹਿੰਦੇ, ਸ਼ੇਰੇ ਪੰਜਾਬ, ਸਾਡੇ ਪਿੰਡ 'ਚ ਲੜਾਈ ਹੋ ਸਕਦੀ ਆ। ਸ਼ੇਰੇ ਪੰਜਾਬ ਕਹਿੰਦਾ, ਕਿਉਂ? ਉਹ ਕਹਿੰਦੇ ਜੀ, ਜਿਹੜੇ ਸਾਡੇ ਪਿੰਡ 'ਚ ਮੁਸਲਮਾਨ ਆ, ਸਵੇਰੇ ਉੱਠ ਕੇ ਤੇ ਬਾਂਗ ਦਿੰਦੇ ਆ। ਪਤਾ ਮੁਸਲਮਾਨ ਬਾਂਗ ਦਿੰਦੇ ਆ ਨਮਾਜ਼ ਤੋਂ ਪਹਿਲਾਂ, ਫਜਰ ਦੀ ਨਮਾਜ਼ ਵੀ ਸਵੇਰੇ ਅੰਮ੍ਰਿਤ ਵੇਲੇ ਪੜ੍ਹਨੀ ਹੁੰਦੀ ਆ। ਉਹ ਕਹਿੰਦਾ, ਮੁਸਲਮਾਨ ਨਮਾਜ਼ ਪੜ੍ਹਨ ਤੋਂ ਪਹਿਲਾਂ ਬਾਂਗ ਦਿੰਦੇ ਆ। ਹਿੰਦੂ ਤੇ ਸਿੱਖ ਕਹਿੰਦੇ ਵੀ ਸਾਡੀ ਨੀਂਦ ਡਿਸਟਰਬ ਹੁੰਦੀ ਆ, ਸਾਡੀ ਜਾਗ ਖੁੱਲ੍ਹ ਜਾਂਦੀ ਆ, ਅਸੀਂ ਲੜ ਪੈਣਾ ਵਾ, ਉਹਨਾਂ ਦੀ ਬਾਂਗ ਬੰਦ ਕਰਾ ਦਿਓ। ਹੁਣ ਸ਼ੇਰੇ ਪੰਜਾਬ ਕਹਿਣ ਲੱਗਾ, ਤੁਹਾਡੀ ਗੱਲ ਤੇ ਸੁਣ ਲਈ ਆ, ਜਿੰਨਾ ਚਿਰ ਦੂਜੀ ਧਿਰ ਦੀ ਨਾ ਸੁਣੀਏ ਸਵਾਦ ਨਹੀਂ। ਮੁਸਲਮਾਨ ਵੀ ਸੱਦ ਲਓ ਸਾਰੇ। ਮੁਸਲਮਾਨ ਆ ਗਏ। ਸ਼ੇਰੇ ਪੰਜਾਬ ਮੁਸਲਮਾਨਾਂ ਨੂੰ ਕਹਿੰਦਾ ਵੀ ਕੀ ਮਸਲਾ? ਉਹ ਕਹਿੰਦੇ ਵੀ ਸਾਡੀ ਫਜਰ ਦੀ ਜਿਹੜੀ ਨਮਾਜ਼ ਆ ਸਵੇਰ ਵਾਲੀ, ਉਸ ਤੋਂ ਪਹਿਲਾਂ ਬਾਂਗ ਦੇਣੀ ਜ਼ਰੂਰੀ ਆ। ਸ਼ੇਰੇ ਪੰਜਾਬ ਕਹਿੰਦਾ ਵੀ ਤੁਹਾਡੀ ਮਰਿਆਦਾ 'ਚ ਆ, ਬਾਂਗ ਦੇਣੀ ਦੇਣੀ ਆ। ਮੁਸਲਮਾਨ ਕਹਿੰਦੇ, ਮਰਿਆਦਾ 'ਚ ਨਹੀਂ ਆ, ਅਸੀਂ ਲੋਕਾਂ ਨੂੰ ਉਠਾਉਣ ਵਾਸਤੇ ਬਾਂਗ ਦਿੰਦੇ ਆ ਤਾਂ ਜੋ ਲੋਕ ਸੁੱਤੇ ਨਾ ਰਹਿ ਜਾਣ। ਬਾਂਗ ਨਾ ਵੀ ਦਈਏ ਤਾਂ ਵੀ ਸਰ ਜਾਂਦਾ, ਮਸਲਾ ਲੋਕਾਂ ਦੇ ਉੱਠਣ ਦਾ ਵਾ। ਸ਼ੇਰੇ ਪੰਜਾਬ ਕਹਿੰਦਾ, ਲੈ ਮਸਲਾ ਹੱਲ ਹੋ ਗਿਆ। ਮੁਸਲਮਾਨੋ, ਇਹਨਾਂ ਦੀ ਨੀਂਦ ਖਰਾਬ ਹੁੰਦੀ ਆ, ਅੱਜ ਤੋਂ ਬਾਅਦ ਤੁਸੀਂ ਬਾਂਗ ਨਹੀਂ ਦੇਣੀ। ਬਸ ਮਸਲਾ ਮੁਸਲਮਾਨਾਂ ਨੂੰ ਉਠਾਉਣ ਦਾ ਹੀ ਆ ਨਾ। ਆ ਸਿੱਖਾਂ ਦਾ ਇੱਕ ਮੁੰਡਾ ਸਵੇਰੇ ਉੱਠਿਆ ਕਰੂਗਾ ਤੇ ਇੱਕ ਹਿੰਦੂਆਂ ਦਾ ਮੁੰਡਾ ਉੱਠਿਆ ਕਰੂਗਾ। ਤੁਹਾਡੇ ਮੁਸਲਮਾਨਾਂ ਦੇ ਕੱਲੇ ਕੱਲੇ ਘਰ 'ਚ ਜਾ ਕੇ ਬੂਹਾ ਖੜਕਾ ਕੇ ਕਿਹਾ ਕਰਨਗੇ, ਉੱਠੋ ਭਾਈ, ਨਮਾਜ਼ ਦਾ ਟਾਈਮ ਹੋ ਗਿਆ ਜੀ। ਸਿੱਖ ਉਸ ਵੇਲੇ ਕਹਿੰਦੇ, ਨਾ ਨਾ ਨਾ, ਆਹ ਨਹੀਂ ਕੰਮ ਸਾਡੇ ਕੋਲ ਹੋਣਾ। ਸ਼ੇਰੇ ਪੰਜਾਬ, ਬਾਂਗ ਦੇਣ ਦੇ ਇਹਨਾਂ ਨੂੰ। ਉਹ ਨਵਾਂ ਹੀ ਕੰਮ ਸ਼ੁਰੂ ਕਰਵਾਤਾ। ਸ਼ੇਰੇ ਪੰਜਾਬ ਕਹਿੰਦਾ, ਫਿਰ ਮਸਲਾ ਚੁਟਕੀ ਨਾਲ ਹੱਲ ਹੋ ਗਿਆ। ਮੈਂ ਪੜ੍ਹ ਕੇ ਹੈਰਾਨ ਹੋਇਆ, ਇੱਕ ਫਿਰਕੂ ਦੰਗਾ ਨਹੀਂ, ਇੱਕ ਧਰਨਾ ਨਹੀਂ ਸ਼ੇਰੇ ਪੰਜਾਬ ਦੇ ਰਾਜ ਭਾਗ। ਅੱਜ ਪੰਜਾਬ 'ਚ ਸਿਵਾਏ ਧਰਨਿਆਂ ਤੋਂ ਤੇ ਸਿਵਾਏ ਦੰਗਿਆਂ ਤੋਂ ਹੈਗਾ ਕੀ ਆ? ਕਿਤੇ ਕਿਸਾਨ ਬੈਠਾ ਰੋਈ ਜਾਂਦਾ, ਕਿਤੇ ਟੀਚਰ ਬੈਠੇ ਕੁੱਟ ਖਾਈ ਜਾਂਦੇ ਆ, ਕਿਤੇ ਨਰਸਾਂ ਤੇ ਡਾਕਟਰ ਬੈਠੇ ਕੁੱਟ ਖਾਈ ਜਾਂਦੇ ਆ। ਜਿਨ੍ਹਾਂ ਨੂੰ ਤੁਸੀਂ ਪੰਜਾਬ ਦੀ ਵਾਗਡੋਰ ਦਿੱਤੀ ਆ, ਪੱਗਾਂ ਦੇ ਰੰਗ ਬਦਲਣ ਡਏ ਆ, ਚੋਣ ਨਿਸ਼ਾਨ ਬਦਲਣ ਡਏ ਆ, ਕਰਤੂਤਾਂ ਉਹੋ ਹੀ ਆ ਜਿਹੜੀਆਂ ਪਹਿਲਾਂ ਕਰਦੇ ਹੁੰਦੇ ਸੀ। ਪਹਿਲਾਂ ਤੁਸੀਂ ਕੁੱਟ ਬਠਿੰਡੇ ਖਾ ਛੱਡੀ ਜਦੋਂ ਸਾਡਿਆਂ ਦਾ ਸੀ, ਮੁੜ ਕੇ ਪਟਿਆਲੇ ਖਾਧੀ ਜਦੋਂ ਕੈਪਟਨ ਸਾਹਿਬ ਆ ਗਏ। ਅੱਜ ਕੱਲ੍ਹ ਕੁੱਟ ਸੰਗਰੂਰ ਖਾਈ ਦੀ ਆ। ਕੁੱਟ ਖਾਣ ਦੀ ਪਲੇਸ ਬਦਲ ਜਾਂਦੀ ਆ, ਕੁੱਟ ਉਹੋ ਹੀ ਆ, ਡਾਂਗ ਉਹੋ ਹੀ ਆ। ਲੀਡਰਾਂ ਨੂੰ ਤੁਹਾਡੀ ਨਬਜ਼ ਫੜਨੀ ਆ ਗਈ ਆ। ਜਿਹੜੀ ਕੌਮ ਅੱਧੇ ਅੱਧੇ ਰਾਜ ਭਾਗ ਦੀ ਪਰਵਾਹ ਨਹੀਂ ਸੀ ਕਰਦੀ, ਉਹ ਕੌਮ ਅੱਜ ਆਟੇ ਤੇ ਦਾਲ ਪਿੱਛੇ ਜੁੱਤੀਓ ਜੁੱਤੀ ਹੋ ਰਹੀ ਹੈ। ਤੁਹਾਡੇ ਚੋਂ ਵੀਰ ਜਿਹੜੇ ਬਾਹਰਲੇ ਦੇਸ਼ਾਂ ਚੋਂ ਆਏ, ਮੈਂ ਦੋ ਨੁਕਤੇ ਕਹਿ ਕੇ ਤੇ ਢਾਡੀ ਸਿੰਘਾਂ ਕੋਲ ਸੇਵਾ ਲੈਣ ਲੱਗਾ।
ਜਿਹੜੇ ਸਮਾਜ ਅੰਦਰ ਫ੍ਰੀ ਫੰਡ ਦੀਆਂ ਚੀਜ਼ਾਂ ਦਿੱਤੀਆਂ ਜਾਣਗੀਆਂ, ਉਹ ਸਮਾਜ ਬਿਲਕੁਲ ਜ਼ੀਰੋ ਹੋ ਜਾਊਗਾ। ਤੇ ਜਿਹੜੀ ਕੌਮ ਨੂੰ ਜ਼ੀਰੋ ਕਰਨਾ, ਉਸ ਕੌਮ ਦੇ ਅੰਦਰ ਮਿਹਨਤ ਘਟਾ ਦਿਓ ਤੇ ਉਹਨਾਂ ਨੂੰ ਫ੍ਰੀ ਦੀਆਂ ਚੀਜ਼ਾਂ ਤੇ ਲਾ ਲਓ। ਉਦਾਹਰਨ ਮੈਂ ਤੁਹਾਨੂੰ ਦਿੰਦਾ, ਤੁਹਾਡੇ ਚੋਂ ਕੋਈ ਸਕਾਟਲੈਂਡ ਗਿਆ ਹੋਵੇ, ਸਕਾਟਲੈਂਡ ਦੇ ਜਿਹੜੇ ਅਸਲੀ ਲੋਕ, ਉਹਨਾਂ ਨੂੰ ਸਕਾਟਿਸ਼ ਲੋਕ ਕਹਿੰਦੇ ਆ। ਆਹ ਵੀਰ ਬੈਠੇ ਆ ਸਾਹਮਣੇ, ਯੂਕੇ ਤੋਂ ਆਏ ਆ, ਇਹਨਾਂ ਦੇ ਲਾਗੇ ਆ। ਉਹ ਕਹਿੰਦੇ ਜਿਹੜੇ ਸਕਾਟਲੈਂਡ ਦੇ ਅਸਲੀ ਲੋਕ ਆ ਨਾ, ਉਹਨਾਂ ਨੂੰ ਸਰਕਾਰ ਨੇ ਫ੍ਰੀ ਫੰਡ ਦੀਆਂ ਚੀਜ਼ਾਂ ਦਿੱਤੀਆਂ, ਬੱਤੀ, ਬਿਜਲੀ, ਆਟਾ ਦਓ, ਸ਼ਰਾਬ, ਲੱਲੜ ਪੱਲੜ ਦੇ ਕੇ ਉਹਨਾਂ ਨੂੰ ਫ੍ਰੀ ਫੰਡ ਤੇ ਲਾ ਲਿਆ। ਸਕਾਟਲੈਂਡ 'ਚ ਜਿਹੜੇ ਅੱਜ ਰਾਜ ਕਰ ਰਹੇ, ਉਹ ਬਾਹਰੋਂ ਬੰਦੇ ਜਾ ਕੇ ਕਰ ਰਹੇ ਆ। ਅਗਲੀ ਗੱਲ, ਕੈਨੇਡਾ ਤੇ ਅਮਰੀਕਾ ਦੇ ਜਿਹੜੇ ਅਸਲੀ ਲੋਕ ਆ, ਉਹਨਾਂ ਨੂੰ ਕਹਿੰਦੇ ਆ ਰੈੱਡ ਇੰਡੀਅਨਸ। ਜਿਹੜੇ ਤੁਹਾਡੇ ਤੋਂ ਕੈਨੇਡਾ, ਅਮਰੀਕਾ ਚੋਂ ਆਏ, ਉਹ ਪਬਲਿਕ ਰੱਖਣ ਦੀ ਗੱਲ। ਉਹ ਜਿਹੜੇ ਰੈੱਡ ਇੰਡੀਅਨ ਲੋਕ ਉਥੋਂ ਦੇ ਅਸਲੀ ਬੰਦੇ ਆ।